ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵ ਗੰਧਾਰੀ ਮਹੱਲਾ ਪੰਜਵਾ। ਆਪਣੇ ਸਤਿਗੁਰ ਪਹਿ ਬਿਨਉ ਕਹਿਆ, ਭਏ ਕਿਰਪਾਲ ਦਇਆਲ ਦੁਖ ਭੰਜਨ। ਮੇਰਾ ਸਗਲ ਅੰਦੇਸਰਾ ਗਿਆ। ਰਹਾਉ। ਹਮ ਪਾਪੀ ਪਾਖੰਡੀ ਲੋਭੀ, ਹਮਰਾ ਗੁਣ ਅਵਗੁਣ ਸਭ ਸਹਿਆ। ਕਰ ਮਸਤਕ ਧਾਰ ਸਾਜ ਨਿਵਾਜੇ, ਮੁਏ ਦੁਸ਼ਟ ਜੋ ਖਇਆ। ਪਰ ਉਪਕਾਰੀ ਸਰਬ ਸੁਧਾਰੀ, ਸਫਲ ਦਰਸ਼ਨ ਸਹਜਇਆ। ਇਹ ਸਹਜਇਆ ਪਾਠ ਇਕੱਠਾ ਹੀ ਉਚਾਰਨ ਕਰਨਾ। ਕਹੋ ਨਾਨਕ ਨਿਰਗੁਣ ਕਉ ਦਾਤਾ, ਚਰਨ ਕਮਲ ਉਰ ਧਰਿਆ।
ਦੇਵ ਗੰਧਾਰੀ ਮਹੱਲਾ ਪੰਜਵਾ। ਅਨਾਥ ਨਾਥ ਪ੍ਰਭ ਹਮਾਰੇ, ਸਰਨ ਆਇਓ ਰਾਖਨ ਹਾਰੇ। ਰਹਾਉ। ਸਰਬ ਪਰ ਪਾਖ ਰਾਖ ਮੁਰਾਰੇ। ਵਿਸਰਾਮ ਠੀਕ ਹੈ।
ਹਾਂਜੀ, ਸਰਬ ਪਾਖ ਰਾਖ ਮੁਰਾਰੇ।
ਆਗੈ ਪਾਛੈ ਅੰਤੀ ਵਾਰੇ।
ਸਰਬ ਪਾਖ ਸਾਰੇ ਪਾਸਿਓਂ ਰੱਖ ਇਹ ਮੁਰਾਰੇ, ਮੁਰਦੈਤ ਨੂੰ ਮਾਰਨ ਵਾਲੇ ਵਾਹਿਗੁਰੂ ਜੀ।
ਜਬ ਚਿਤਵੋ ਤਬ ਤੁਹਾਰੇ।
ਅੰਤੀ ਵਾਰੇ ਜਿਹੜਾ ਪਾਠ ਹੈ ਨਾ, ਇਕੱਠਾ ਹੀ ਪਾਠ ਹੈ।
ਓਨ ਸਮਾਰ ਮੇਰਾ ਮਨ ਸਾਧਾਰੇ।
ਮੇਰਾ ਮਨ ਸੁਧਾਰੇ।
ਓਨ ਸਮਾਰ ਮੇਰਾ ਮਨ ਸਾਧਾਰੇ। ਸੁਨ ਗਾਵੋ ਗੁਰ ਬਚਨਾਰੇ। ਬਲ ਬਲ ਜਾਉ ਸਾਧ ਦਰਸਾਰੇ। ਮਨ ਮਹਿ ਰਾਖੋ ਏਕ ਅਸਾਰੇ। ਨਾਨਕ ਪ੍ਰਭ ਨਾਨਕ ਪ੍ਰਭ ਮੇਰੇ ਕਰਨੈ ਹਾਰੇ।
ਮੇਰੇ ਕਰਨਾ ਹਾਰਿਆ, ਕਰਨਾ ਹਾਰੇ ਪਾਠ ਇਕੱਠਾ ਹੀ ਹੈ।
ਦੇਵ ਗੰਧਾਰੀ ਮਹੱਲਾ ਪੰਜਵਾ। ਪ੍ਰਭ ਇਹ ਮਨੋਰਥ ਮੇਰਾ, ਕਿਰਪਾ ਨਿਧਾਨ ਦਇਆਲ ਮੋਹਿ, ਦੀਜੈ ਕਰ ਸੰਤਨ ਕਾ ਚੇਰਾ।
ਹਾਂਜੀ, ਇਹ ਮੋਹ ਪਦ ਤੇ ਚਾਲ ਅਨੁਸਾਰ ਵਿਸਰਾਮ ਇੱਥੇ ਠੀਕ ਹੈ। ਕਿਰਪਾ ਨਿਧਾਨ ਦਇਆਲ ਮੋਹਿ, ਦੀਜੈ ਕਰ ਸੰਤਨ ਕਾ ਚੇਰਾ। ਦੀਜੈ ਦੀਜੈ ਕਰ, ਕਰ ਦੀਜੈ ਯਾਨੀ ਅਰਥ ਲੱਗਣ ਲੱਗਿਆ ਕਰ ਪਹਿਲਾਂ ਆ ਜਾਏਗਾ।
ਰਹਾ
ਦੀਜੈ ਕਰ ਇੱਥੇ ਠਮਕ, ਸੰਤਨ ਕਾ ਚੇਰਾ।
ਰਹਾਉ। ਪ੍ਰਾਤਹਿ ਕਾਲ ਲਾਗੋ ਜਨ ਚਰਨੀ, ਨਿਸ ਬਾਸੁਰ ਦਰਸ ਪਾਵੋ। ਤਾਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਵੋ। ਸਾਸ ਸਾਸ ਸਿਮਰੋ ਪ੍ਰਭ ਆਪਣਾ, ਸੰਤ ਸੰਗ ਨਿਤ ਰਹੀਐ।
ਏਕ ਆਧਾਰ ਨਾਮ ਧਨ ਮੋਰਾ, ਅਨੰਦ ਨਾਨਕ ਇਹੋ ਲਹੀਐ।
ਦਇਆਲ ਤੇ ਵੀ ਵਿਸਰਾਮ ਠੀਕ ਹੈ, ਪਰ ਚਾਲ ਅਨੁਸਾਰ ਮੁੱਖ ਵਿਸਰਾਮ ਮੋਹਿ ਤੇ ਹੀ ਹੈ। ਕਈ ਇਸ ਤਰ੍ਹਾਂ ਵੀ ਲਾਉਂਦੇ ਹਨ, ਕਿਰਪਾ ਨਿਧਾਨ ਦਇਆਲ ਮੋਹਿ ਦੀਜੈ ਕਰ ਸੰਤਨ ਕਾ ਚੀਰਾ। ਪਰ ਚਾਲ ਅਨੁਸਾਰ ਮੋਹ ਤੇ ਮੋਹ ਤੇ ਵਿਸਰਾਮ ਠੀਕ ਹੈ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੀਤਾ ਐਸੇ ਹਰ ਜੀਉ ਪਾਏ। ਮੀਤਾ ਪਦ ਤੇ ਵਿਸਰਾਮ ਹੈ, ਕਸ ਕੇ ਉਚਾਰਨ ਕਰਨਾ ਹੈ ਪਦ। ਛੂਟ ਨਾ ਜਾਈ ਸਦ ਹੀ ਸੰਗੇ, ਅਨ ਦਿਨ ਗੁਰ ਮਿਲ ਗਾਏ। ਰਹਾਉ। ਮਿਲਿਓ ਮਨੋਹਰ ਸਰਬ ਸੁਖੈਨਾ, ਤਿਆਗ ਨਾ ਕਤਹੂ ਜਾਏ। ਅਨਿਕ ਅਨਿਕ ਭਾਤ ਬਹੁ ਪੇਖੇ, ਪ੍ਰਿਆ ਰੋਮ ਨਾ ਸੰਸਰ ਲਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਨਿਕ ਅਨਿਕ ਭਾਤ ਬਹੁ ਪੇਖੇ, ਇੱਥੇ ਵਿਸਰਾਮ। ਪ੍ਰਿਆ ਰੋਮ ਨਾ ਸੰਸਰ ਲਾਏ। ਮੰਦਰ ਭਾਗ ਸੋਭ ਦੁਆਰੈ, ਅਨਹਤ ਰੋਣ ਝੁਣ ਲਾਏ। ਮੰਦਰ ਭਾਗ ਸੋਭ ਦੁਆਰੈ, ਇੱਥੇ ਵਿਸਰਾਮ। ਅਨਹਤ ਰੋਣ ਝੁਣ ਜਿਹੜਾ ਪਾਠ ਹੈ ਇਹ ਵੱਖਰਾ ਹੀ ਹੈ, ਉਂਝ ਸੰਬੰਧਕ ਜਾ ਬੋਲਣਾ। ਅਨਹਤ ਰੋਣ ਝੁਣ ਲਾਏ। ਕਹੋ ਨਾਨਕ ਸਦਾ ਰੰਗ ਮਾਣੇ, ਗ੍ਰਹਿ ਪ੍ਰਿਆ ਥੀਤੇ ਸਾਧ ਥਾਏ। ਥੀਤੇ ਪਦ ਤੇ ਠਮਕ ਲਾ ਦੇਣੀ ਹੈ।
ਦੇਵ ਗੰਧਾਰੀ ਪੰਜਵਾ। ਦਰਸ਼ਨ ਨਾਮ ਕੋ ਮਨ ਆਛੈ। ਭ੍ਰਮ ਆਇਓ ਹੈ ਸਗਲ ਥਾਨ ਰੇ, ਆਏ ਪਰਿਓ ਸੰਤ ਪਾਛੈ। ਰਹਾਉ। ਕਿਸ ਹਉ ਸੇਵੀ ਕਿਸ ਆਰਾਧੀ, ਜੋ ਦਿਸਟੈ ਸੋ ਗਾਛੈ। ਸਾਧ ਸੰਗਤ ਕੀ ਸਰਨੀ ਪਰੀਐ, ਚਰਨ ਰੇਨ ਮਨ ਬਾਛੈ। ਜੁਗਤ ਨ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਇ ਆਛੈ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਮਹਾਦੁੱਤਰ ਮਾਇਆਛੈ, ਮਾਇਆਛੈ ਪਾਠ ਉਚਾਰਨ ਕਰਨਾ, ਯਾਨੀ ਮਾਇਆ ਦੇ ਵਿੱਚੋਂ ਡੈਸ਼ ਦੇ ਕੇ ਛੈ ਪਾਠ ਉਚਾਰਨ ਇਕੱਠਾ ਹੀ ਮਾਇਆਛੈ।
ਮਾਇਆ ਛੈ।
ਮਾਇਆ ਛੈ ਨਹੀਂ ਵੀ ਕਹਿਣਾ, ਮਾਏ ਆਛੈ ਵੀ ਨਹੀਂ ਕਹਿਣਾ, ਉਚਾਰਨ ਕਰਨਾ ਮਹਾਦੁੱਤਰ ਮਾਇਆਛੈ।
ਜੁਗਤ ਨ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਇ ਆਛੈ। ਆਏ ਆਏ ਪਇਓ ਨਾਨਕ ਗੁਰ ਚਰਨੀ, ਤੋ ਉਤਰੀ ਸਗਲ ਦੁਰਾਛੈ।
ਦੇਵ ਗੰਧਾਰੀ ਪੰਜਵਾ। ਅੰਮ੍ਰਿਤਾ ਪ੍ਰਿਆ ਬਚਨ ਤੁਹਾਰੇ।
ਪ੍ਰਿਆ ਐੜੇ ਕੰਨਾ ਨਹੀਂ ਲਾਉਣਾ। ਪ੍ਰਿਆ ਬਚਨ ਤੁਹਾਰੇ।
ਆਤ ਸੁੰਦਰ ਮਨ ਮੋਹਨ ਪਿਆਰੇ, ਸਭ ਹੂ ਮਦ ਨਿਰਾਰੇ। ਰਹਾਉ। ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ।
ਬ੍ਰਹਮ ਨਹੀਂ ਹੈ, ਹਾਹਾ ਵੀ ਹੈ।
ਬ੍ਰਹਮ
ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ।
ਮੋਹਿ ਠਾਕੁਰ ਹੀ ਦਰਸਾਰੇ। ਦੀਨ ਦੁਆਰੈ ਆਇਓ ਠਾਕੁਰ, ਸ਼ਰਨ ਪਰਿਓ ਸੰਤ ਹਾਰੇ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਦੀਨ ਇੱਥੇ ਯਮਕ ਲਾ ਦੇਣੀ ਹੈ। ਦੁਆਰਾ ਆਇਓ ਠਾਕੁਰ, ਇੱਥੇ ਵਿਸਰਾਮ ਹੈ। ਸਰਨ ਪਰਿਓ ਸੰਤ, ਇੱਥੇ ਠਮਕ ਲਾ ਦੇਣੀ ਹੈ। ਹਾਰੇ ਪਦ ਪੂਲਾ ਹੀ ਉਚਾਰਨ ਕਰਨਾ, ਹਾਰੇ ਨਹੀਂ ਕਹਿਣਾ, ਸੰਤ ਹਾਰੇ ਨਹੀਂ ਕਹਿਣਾ।
ਕਹੋ ਨਾਨਕ ਪ੍ਰਭ ਮਿਲੇ ਮਨੋਹਰ, ਮਨ ਸੀਤਲ ਬਿਗਸਾਰੇ।
ਦੇਵ ਗੰਧਾਰੀ ਮਹੱਲਾ ਪੰਜਵਾ। ਹਰ ਜਪ ਸੇਵਕ ਪਾਰ ਉਤਾਰਿਓ, ਦੀਨ ਦਇਆਲ ਭਏ ਪ੍ਰਭ ਆਪਣੇ, ਬਹੁੜ ਜਨਮ ਨਹੀਂ ਮਾਰਿਓ। ਰਹਾਉ। ਸਾਧ ਸੰਗਮ ਗੁਣ ਗਾਵਹਿ ਹਰ ਕੇ, ਰਤਨ ਜਨਮ ਨਹੀਂ ਹਾਰਿਓ। ਪ੍ਰਭ ਗੁਣ ਗਾਏ ਬਿਖੈ ਬਨ ਤਰਿਆ, ਕੁਲਹਿ ਸਮੂਹ ਉਧਾਰਿਓ। ਚਰਨ ਕਮਲ ਬਸਿਆ ਰਿਦ ਭੀਤਰ, ਸਾਸ ਗਿਰਾਸ ਉਚਾਰਿਓ। ਨਾਨਕ ਓਟ ਗਹੀ ਜਗਦੀਸ਼ੁਰ, ਪੁਨਹ ਪੁਨਹ ਬਲਿਹਾਰਿਓ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਤ ਫਿਰੇ ਬਨ ਭੇਖ, ਮੋਹਨ ਰਹਿਤ ਨਿਰਾਰ।
ਹਾਂਜੀ, ਕਰਤ ਫਿਰੇ ਬਾਨ ਭੇਖ, ਇੱਥੇ ਵਿਸਰਾਮ। ਮੋਹਨ ਰਹਿਤ ਨਿਰਾਰ।
ਰਹਾਉ। ਕਥਨ ਸੁਨਾਵਨ ਗੀਤ ਨੀਕੇ।
ਕਥਨ ਸੁਨਾਵਨ ਗੀਤ ਨੀਕੇ ਗਾਵਨ, ਇੱਥੇ ਵਿਸਰਾਮ।
ਕਥਨ ਸੁਨਾਵਨ ਗੀਤ ਨੀਕੇ ਗਾਵਨ, ਮਨ ਮਹਿ ਧਰਤੇ ਗਾਰ।
ਗਾਰ ਪਦ ਪਦ ਜਿਹੜਾ ਪੋਲਾ ਹੀ ਉਚਾਰਨ ਕਰਨਾ, ਗਾਰ ਨਹੀਂ ਕਹਿਣਾ ਹੈ।
ਕਥਨ ਸੁਨਾਵਨ ਗੀਤ ਨੀਕੇ ਗਾਵਨ, ਮਨ ਮਹਿ ਧਰਤੇ ਗਾਰ। ਆਤ ਸੁੰਦਰ ਬਹੁ ਚਤੁਰ ਸਿਆਨੇ, ਵਿਦਿਆ ਰਸਨਾ ਚਾਰ।
ਆਤ ਸੁੰਦਰ ਬਹੁ ਚਤੁਰ ਸਿਆਨੇ, ਇੱਥੇ ਵਿਸਰਾਮ। ਵਿਦਿਆ ਨਹੀਂ ਕਹਿਣਾ, ਥੋੜਾ ਜਿਹਾ ਕਸ ਕੇ ਬੋਲਣਾ, ਵਿਦਿਆ ਰਸਨਾ ਚਾਰ।
ਵਿਦਿਆ ਰਸਨਾ ਚਾਰ। ਮਾਨ ਮੋਹ ਮੇਰ ਤੇਰ ਬਿਵਰਜਿਤ, ਇਹੋ ਮਾਰਗ ਖੰਡੇ ਧਾਰ।
ਵਿਵਰਜਿਤ ਹੀ ਉਚਾਰਨ ਕਰਨਾ ਹੈ ਬੱਬੇ ਦੀ ਸਿਹਾਰੀ ਦੇ ਨਾਲ। ਮਾਨ ਮੋਹ ਮੇਰ ਤੇਰ ਵਿਵਰਜਿਤ ਇਹੋ ਮਾਰਗ ਖੰਡੇ ਧਾਰ।
ਕਹੋ ਨਾਨਕ ਤੈਨ ਭਵਜਲ ਤਰੀਅਲੇ, ਪ੍ਰਭ ਕਿਰਪਾ ਸੰਤ ਸੰਗਾਰ।
ਰਾਗ
ਤਰੀਅਲੇ।
ਹਾਂਜੀ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ। ਆਨ ਨਾ ਸੰਸਰ ਕੋ ਲਾਗੈ, ਢੂੜ ਰਹੇ ਹਮ ਮੂਚਾ। ਰਹਾਉ। ਬਹੁ ਬੇਅੰਤ ਅਤ ਬਡੋ ਗਾਹਰੂ,
ਬਹੁ ਬੇਅੰਤ ਅਤ ਵੱਡੋ ਗਾਹਰੂ।
ਥਾਹ ਨਹੀਂ ਅਗ ਅਗਹੂਚਾ।
ਥਾਹ ਨਹੀਂ ਅਗਹੂਚਾ।
ਤੋਲ ਨ ਤੁਲੀਐ ਮੋਲ ਨ ਮੁਲੀਐ, ਕਤ ਪਾਈਐ ਮਨ ਰੂਚਾ। ਖੋਜ ਅਸੰਖਾ ਅਨਿਕ ਤਪੰਥਾ।
ਹਾਂਜੀ, ਅਨਿਕ ਤਪੰਥਾ ਪਾਠ ਮੁੱਖ ਪਾਠ ਹੈ। ਆ ਪੋਥੀਆਂ 'ਚ ਛਪਿਆ ਅਨਕਿਤ ਅਨਕਤ ਪੰਥਾ, ਪਰ ਸੰਪਰਦਾ 'ਚ ਇਹ ਪਾਠ ਕਰਾਇਆ ਜਾਂਦਾ ਹੈ। ਖੋਜ ਅਸੰਖਾ ਅਨਿਕ ਤਪੰਥਾ, ਇੱਥੇ ਵਿਸਰਾਮ ਹੈ।
ਬਿਨ ਗੁਰ ਨਹੀਂ ਪਹੁੰਚਾ। ਕਹੋ ਨਾਨਕ ਕਿਰਪਾ ਕਰੀ ਠਾਕੁਰ।
ਕਹੋ ਕਹਿੰਦਾ ਹੋੜਾ ਲਾ ਕੇ, ਕਹੋ ਨਾਨਕ ਛੇਤੀ।
ਕਹੋ ਕਹੋ ਨਾਨਕ ਕਿਰਪਾ ਕਰੀ ਠਾਕੁਰ, ਮਿਲ ਸਾਧੂ ਰਸ ਭੁੰਚਾ।
ਹਾਂ, ਭੂੰਚਾ ਦਲੈਂਕੜ ਲਾ ਕੇ ਦੀਰਘ ਉਚਾਰਨ ਕਰਨਾ, ਭੁੰਚਾ ਨਹੀਂ ਕਹਿਣਾ, ਭੂੰਚਾ।
ਭੁੰਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।